ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਤੁਸੀਂ ਮਾਣੂਕੇ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਵੱਲੋਂ ਇਕੱਠੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਆਪਣਾ ਜੋ ਪਟਿਆਲਾ ਦੇ ਵਿੱਚ ਤੇਰਾਂ ਤੇ ਚੌਦਾਂ ਤਰੀਕ ਨੂੰ ਜੋ ਆਪਣੇ ਸਰਵਿੰਗ ਕਰਨਲ ਪੁਸ਼ਪਿੰਦਰ ਸਿੰਘ ਬਾਠ ਨਾਲ ਤੇ ਉਹਨਾਂ ਦੇ ਬੇਟੇ ਨਾਲ ਜੋ ਕਿ ਪੁਲਿਸ ਵੱਲੋਂ ਕੁੱਟਮਾਰ ਹੋਈ ਹੈ, ਉਹਦੇ ਸਬੰਧ ਵਿੱਚ ਅੱਜ ਪਟਿਆਲਾ ਵਿਖੇ ਸਾਰੇ ਹੀ ਸੈਨਿਕਾਂ ਵੱਲੋਂ ਰੋਸ ਪ੍ਰਗਟ ਕਰਕੇ ਉੱਥੇ ਇੱਕ ਇਕੱਠ ਕੀਤਾ ਜਾ ਰਿਹਾ ਹੈ, ਤਾਂ ਜੋ ਉਸ ਪਰਿਵਾਰ ਨੂੰ ਮੰਨ ਲਓ ਕਿ ਉਹਨਾਂ ਦਾ ਜੋ ਇਨਸਾਫ ਮਿਲ ਸਕੇ ਤੇ ਜੋ ਉਹ ਪੁਲਿਸ ਮੁਲਾਜ਼ਮ ਹੈ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ, ਉਹਨਾਂ ਤੇ ਕਾਰਵਾਈ ਹੋ ਸਕੇ, ਜੋ ਉਹਨਾਂ ਦੀ ਬਣਦੀ ਸਜ਼ਾ ਉਹਨਾਂ ਨੂੰ ਮਿਲੇ। ਬਾਕੀ ਇਹ ਜਿਹੜੀ ਘਟਨਾ ਹੈ, ਆਪਾਂ ਸਾਰੇ ਹੀ ਦੇਖ ਰਹੇ ਹਾਂ ਕਿ ਇਹ ਜਿਹੜੀ ਪੁਲਿਸ ਮੁਲਾਜ਼ਮਾਂ ਵੱਲੋਂ ਕੀਤੀ ਗਈ ਹੈ, ਬਹੁਤ ਹੀ ਨਿੰਦਣਯੋਗ ਹੈ, ਕਿਉਂਕਿ ਇਹਦਾ ਪ੍ਰਭਾਵ ਸਾਰੇ ਭਾਰਤ ਦੇ ਉੱਪਰ ਪੈਂਦਾ ਹੈ। ਇਹਨਾਂ ਨੇ ਮੰਨ ਲਓ ਇਕੱਲੇ ਪੰਜਾਬ ਦੀ ਨਹੀਂ, ਸਾਰੇ ਭਾਰਤ ਦੇ ਪੁਲਿਸ ਮੁਲਾਜ਼ਮਾਂ ਦੀ, ਪੁਲਿਸ ਸਟਾਫ ਦੀ, ਸਾਰਿਆਂ ਦੀ ਮੰਨ ਲਓ ਕਿ ਛਵੀ ਨੂੰ ਖਰਾਬ ਕੀਤਾ। ਇਹਦੇ ਵਿੱਚ ਸਾਰੇ ਹੀ ਭਾਰਤ ਵਾਸੀ ਮੰਨ ਲਓ ਕਿ ਰੋਸ ਪ੍ਰਗਟ ਕਰਦੇ ਆ। ਇਹ ਇੱਕ ਮੰਨ ਲਓ ਕਿ ਪੁਲੀ- ਆਪਣਾ ਫੌਜ ਦੇ ਅਫਸਰ ਜਾਂ ਜਵਾਨ ਦੀ ਗੱਲ ਨਹੀਂ, ਇਹ ਇੱਕ ਬਹੁਤ ਵੱਡਾ ਮੁੱਦਾ ਹੈ। ਇਹ ਕਿਸੇ ਨਾਗਰਿਕ ਨਾਲ ਵੀ ਅੱਗੇ ਤੋਂ ਕੋਈ ਧੱਕਾ ਨਾ ਹੋਵੇ, ਉਸ ਸੰਬੰਧੀ ਮੰਨ ਲਓ ਕਿ ਇਹ ਜੋ ਨਿਆਂ ਹੈ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹਰੇਕ ਨਾਗਰਿਕ ਨੂੰ ਆਪਣਾ ਅਧਿਕਾਰ ਹੈ, ਮੰਨ ਲਓ ਕਿ ਉਹ ਆਪਣੇ ਸਹੀ ਢੰਗ ਨਾਲ ਜੀ ਸਕੇ। ਜੇ ਉਹਨਾਂ ਦੇ ਕੋਈ ਗੁਨਾਹ ਹੈ ਜਾਂ ਕਿਸੇ ਵੀ ਹੈ, ਤੇ ਉਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਦੇ ਵਾਸਤੇ ਕੋਰਟ ਕੋਰਟ ਬੈਠੀ ਆ ਉਹਦਾ ਮਸਲਾ ਹੱਲ ਕਰਨ ਵਾਸਤੇ। ਕਿਸੇ ਨੂੰ ਵੀ ਹੱਕ ਨਹੀਂ ਹੈ ਕਿ ਜੋ ਕਾਨੂੰਨ ਆਪਣੇ ਹੱਥ ਦੇ ਵਿੱਚ ਰਵੇ। ਅੱਜ ਸਾਡੀ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਵੀ ਉਸ ਪਰਿਵਾਰ ਦੇ ਨਾਲ ਮੰਨ ਲਓ ਕਿ ਕੰਧੇ ਨਾਲ ਕੰਧਾ ਲਾ ਕੇ ਖੜੀ ਹੈ ਤੇ ਅੱਜ ਅਸੀਂ ਉੱਥੇ ਪਟਿਆਲਾ ਆਪਣੀ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਮਾਣੂਕੇ ਮੋਗਾ ਤੇ ਅਸੀਂ ਅੱਜ ਪਟਿਆਲਾ ਉਸ ਇਕੱਠ ਦੇ ਵਿੱਚ ਜਾ ਰਹੇ ਹਾਂ, ਤਾਂ ਜੋ ਉਸ ਪਰਿਵਾਰ ਨੂੰ ਮੰਨ ਲਓ ਕਿ ਇਨਸਾਫ ਮਿਲ ਜੇ। ਇਹ ਸਾਰਾ ਸਾਡਾ ਮਿਲਾ ਵੀ ਜਿੰਨਾ ਵੀ ਸਾਰਾ ਸਾਬਕਾ ਸੈਨਿਕ ਆਪਣਾ ਮਾਣੂਕਿਆ ਵੱਲੋਂ ਹੈ ਤੇ ਇਹ ਸਾਰਾ ਮੰਨ ਲਓ ਕਿ ਸਾਰਿਆਂ ਦਾ ਸਹਿਯੋਗ ਹੈ ਉਸ ਪਰਿਵਾਰ ਨਾਲ।
ਸਰ, ਜੇ ਦੇਖੀਏ ਤਾਂ ਪਿਛਲੇ ਸਮੇਂ ਦੌਰਾਨ ਪੰਜਾਬ ਸਰਕਾਰ ਬਣਨ ਤੋਂ ਪਹਿਲਾਂ ਭਗਵੰਤ ਮਾਨ ਜੀ ਇੱਕ ਨਾਅਰਾ ਦਿੰਦੇ ਸੀ, ਜੈ ਜਵਾਨ ਤੇ ਜੈ ਕਿਸਾਨ। ਹੁਣ ਪਹਿਲਾਂ ਦੇਸ਼ ਦੇ ਇੱਕ ਜਵਾਨ ਨੂੰ ਕੁੱਟਿਆ ਗਿਆ ਤਾਂ ਉਸ ਤੋਂ ਬਾਅਦ ਕਿਸਾਨਾਂ ਦੀ ਦੁਰਦਸ਼ਾ ਕੀਤੀ ਗਈ ਹੈ, ਕਿਵੇਂ ਦੇਖਦੇ ਹੋ?
ਇਹ ਇਹ ਆਪਾਂ ਇਸ ਚੀਜ਼ ਨੂੰ ਮੰਨ ਲਓ ਕਿ ਆਪਾਂ ਰੱਖਦੇ ਕਿ ਆਪਾਂ ਇਹ ਜਿਹੜੀ ਘਟਨਾ ਆਪਾਂ ਉਹੀ ਬਾਰ-ਬਾਰ ਕਹਿੰਦੇ ਨਾ ਹੋਵੇ, ਕਿਉਂਕਿ ਇਹਦੇ ਨਾਲ ਆਪਣੇ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ ਤੇ ਇਹਦੇ ਵਿੱਚ ਅੱਗੇ ਤੋਂ ਇਹ ਚੀਜ਼ਾਂ ਮੰਨ ਲਓ ਕਿ ਨਾ ਹੋਣ। ਇਹਦੇ ਵਿੱਚ ਸਰਕਾਰ ਦੀ ਵੀ ਬਹੁਤ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਚੀਜ਼ਾਂ ਤੇ ਰੋਕ ਲਾਵੇ। ਤੇ ਆਪਾਂ ਬਾਰ-ਬਾਰ ਇਹੀ ਗੱਲ ਕਹਿੰਦੇ ਕਿ ਸਾਰਾ ਸਟਾਫ ਇੱਕੋ ਜਿਹਾ ਨਹੀਂ ਹੁੰਦਾ, ਸਾਰੇ ਕੋਈ ਵੀ ਮੁਲਾਜ਼ਮ ਇੱਕੋ ਜਿਹੇ ਨਹੀਂ ਹੁੰਦੇ। ਕੋਈ ਇਹਦੇ ਵਿੱਚੋਂ ਚੰਦ ਕੁ ਅਫਸਰ ਹੁੰਦੇ ਆ ਜਾਂ ਕੋਈ ਜਵਾਨ ਆ ਜਾਂ ਕੋਈ ਮਹਿਕਮੇ ਹੁੰਦੇ ਆ ਜੋ ਕਿ ਆਪਣੇ ਪੰਜਾਬ ਜਾਂ ਭਾਰਤ ਦੀ ਛਵੀ ਨੂੰ ਖਰਾਬ ਕਰਦੇ ਆ।